ਪਹਿਲਾਂ ਤਾਂ ਜੀ ਮੇਰੇ ਵੱਲੋਂ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰ ਗੁਰਮੀਤ ਸਿੰਘ ਜੀ ਜਿਹੜਾ ਮਹਾਰਾਜ ਪ੍ਰਕਾਸ਼ ਅੱਜ ਸਰੋਪਾ ਸਾਹਿਬ ਦੇ ਵਿੱਚ ਹੋਇਆ ਹੈ तकरीबन 35-40 ਸਾਲਾਂ ਬਾਅਦ ਗੁਰੂ ਮਹਾਰਾਜਾ ਆਪਣੇ ਪਵਿੱਤਰ ਸਥਾਨ ਦੇ ਉੱਤੇ ਅੱਜ ਬਰਾਜਮਾਨ ਹੋਏ ਨੇ ਇਹਨਾਂ ਦਾ ਬਰਾਜਮਾਨ ਹੋਣ ਦਾ ਕਾਰਨ ਇਹ ਹੈ ਵੀ ਇੱਥੇ ਕੁਝ ਪਹਿਲਾਂ ਕੁ ਸ਼ਰਾਰਤੀ ਅਨਸਰਾਂ ਨੇ ਇਸ ਮਹਿਲ ਨੂੰ ਬੈਲੈਂਸ ਕੀਤਾ ਗਿਆ ਮਤਲਬ ਤੋੜ-ਖਾੜ ਕੀਤੀ ਗਈ ਗੁਰੂ ਗ੍ਰੰਥ ਸਾਹਿਬ ਨੂੰ ਇੱਥੋਂ ਲਜਾਏ ਗਏ ਕੁਝ ਮਤਲਬ ਗਲਤ ਭਾਵਨਾ ਨਾਲ ਤੇ ਉਤੇ ਪਹਿਲਾਂ ਜਦੋਂ ਮਹਾਰਾਜਾ ਰਿਪਦੰਮਨ ਸਿੰਘ ਨੂੰ ਰਾਜਗਦੀ ਮਿਲੀ ਜੀ ਉਸ ਤਰ੍ਹਾਂ ਇਹ ਮਹਾਰਾਜਾ ਸਰੋਪਾ ਸਾਹਿਬ ਦੇ ਵਿੱਚ ਇੱਥੇ ਪ੍ਰਕਾਸ਼ ਕਰਕੇ ਉਹਨਾਂ ਨੇ ਇੱਥੇ ਰਾਜ ਦੀ ਪ੍ਰਾਪਤ ਕੀਤੀ ਸਰੋਪਾ ਗਲਤ ਸੁਆ ਕੇ ਉਹਨਾਂ ਨੇ ਗਵਰਨਰ ਕੋਲੋਂ ਸੌ ਨਹੀਂ ਸੀ ਚੁੱਕੀ ਉਸ ਤੋਂ ਬਾਅਦ ਪ੍ਰੰਤ ਆ ਗਿਆ ਜੀ ਮਹਾਰਾਜਾ ਪ੍ਰਤਾਪ ਸਿੰਘ ਜਿਹੜੇ ਆਖਰੀ ਰਾਜਾ ਹੋਏ ਨੇ ਮਹਾਰਾਜ ਨਾਬਾ ਦੇ ਉਹਨਾਂ ਨੇ ਇੱਥੇ ਸੇਵਾ ਕੀਤੀ ਜੀ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਨੂੰ ਦਿੱਲੀ ਐ ਕੋਈ ਉਹ ਨਾ ਹੋਇਆ ਜੀ ਮਹਾਰਾਜਾ ਰਿਪਦੰਮਨ ਸਿੰਘ ਨੂੰ 1923 ਦੇ ਵਿੱਚ ਰੈਸਟ ਕੀਤਾ ਗਿਆ ਉਸ ਤੋਂ ਬਾਅਦ ਉਹ ਨਾਬਾ ਨਹੀਂ ਆਏ ਉਸ ਤੋਂ ਉਪਰੰਤ ਚੱਲਦਾ ਰਿਹਾ ਜੀ ਫਿਰ ਉਸ ਤੋਂ ਬਾਅਦ ਇਹ ਸਾਰੀਆਂ ਗੱਲਾਂ ਬਾਤਾਂ ਚੱਲਦੀਆਂ ਰਹੀਆਂ ਬੈਲੈਂਸ ਹੁੰਦਾ ਰਿਹਾ ਹੀਰਾ ਮਹਿਲ ਨੂੰ ਪੰਤ ਤੋੜ ਕੀਤਾ ਕੁਝ ਜ਼ਰਾਰਤੀ ਅੰਸਰਾਂ ਨੇ ਅਸੀਂ ਲੈ ਲਿਆ ਜੀ ਅਸੀਂ ਵੇਚ ਲਿਆ ਜੀ ਅਸੀਂ ਖਰੀਦ ਲਿਆ ਜੀ ਹੁਣ ਇਹ ਬਹੁਤ ਸਾਲਾਂ ਬਾਅਦ ਜੀ ਮਹਾਰਾਜਾ ਪ੍ਰਤਾਪ ਸਿੰਘ ਦੇ بیٹے ਮਹਾਰਾਜਾ ਹਿੰਮਤ ਸਿੰਘ ਦੇ ਪੋਤੇ ਅਭੀ ਉਹਦੇ ਪ੍ਰਤਾਪ ਸਿੰਘ ਜੀ ਅੱਜ ਇਸ ਸਥਾਨ ਦੇ ਉੱਤੇ ਆ ਕੇ ਉਹ ਆਪਣੀ ਸੇਵਾ ਕਰਕੇ ਆਪਣੇ ਮਨੋਂ ਤਨੋਂ ਸੇਵਾ ਕਰਕੇ ਉਹਨਾਂ ਦੀ ਮਹਾਰਾਣੀ ਪ੍ਰੀਤੀ ਜੀ ਮਹਾਰਾਣੀ ਹੁੰਮਾ ਸਿੰਘ ਤੇ ਮਹਾਰਾਜ ਭਾਨੂੰ ਪ੍ਰਤਾਪ ਜੀ ਉਹਨਾਂ ਦੇ ਪਰਿਵਾਰ ਨੇ ਇਹ ਸਾਰੀ ਸੇਵਾ ਕਰਕੇ ਇਹਨੂੰ ਦੁਬਾਰਾ ਉਸੇ ਸਥਿਤੀ ਦੇ ਵਿੱਚ ਲਿਆ ਕੇ ਅੱਜ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਅੱਜ ਬਹੁਤ ਮਨ ਨੂੰ ਖੁਸ਼ੀ ਹੋਈ ਹੈ ਜੀ ਸਾਡੀ 40-45 ਸਾਲਾਂ ਦੀਆਂ ਭਾਵਨਾ ਤਾਂ ਜਿਹੜੀਆਂ ਸੰਗਤ ਦੀਆਂ ਭਾਵਨਾ ਤਾਂ ਜਿਹੜੀਆਂ ਉਹ ਅੱਜ ਪੂਰਨ ਹੋਈਆਂ ਨੇ ਜੀ ਸਾਨੂੰ ਇਸ ਨੂੰ ਬੂਰ ਪੈਣਾ ਸ਼ੁਰੂ ਹੋਇਆ ਹੈ ਅਸੀਂ ਆਸ ਕਰਦੇ ਹਾਂ ਕਿ ਇਹ ਦਿਨ ਦੁਗਣੀ ਦਾ ਚਗੁਣੀ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰੱਖੇ ਗੁਰੂ ਮਹਾਰਾਜ ਅੱਜ ਇਹਦੇ ਬਹੁਤ ਮਨ ਖੁਸ਼ੀ ਹੈ ਜੀ ਮੈਂ ਇਹਦੇ ਕੋਲ ਵਚਨ ਨਹੀਂ ਹਨ ਜਿਹੜੇ ਮੈਂ ਤੁਹਾਨੂੰ ਕਹਿ ਕੇ ਸੁਣਾਵਾਂ ਤੇ ਮੇਰੇ ਮੁਖਾਰਬਿਨ ਚ ਉਹ ਨਹੀਂ ਮੈਨੂੰ ਪਤਾ ਵੀ ਮੈਂ ਕਿਸ ਵਚਨ ਨਾਲ ਕਿਸੇ ਭਾਵਨਾ ਨਾਲ ਮੈਂ ਤੁਹਾਨੂੰ ਦੱਸ ਸਕਾਂ ਲੇਕਿਨ ਅੱਜ ਬਹੁਤ ਜ਼ਿਆਦਾ ਖੁਸ਼ੀ ਹੈ ਮਨ ਦੇ ਅੰਦਰ ਤਾਂ ਇੰਨੀ ਗੱਲ ਕਹਿੰਦਾ ਹੋਇਆ ਖਿਮਾਂ ਦਾ ਜੱਜਕਾਂ ਜੀ ਵਾਹਿ ਜੀ ਦਾ ਖਾਲਸਾ ਵਾਹਿ ਹੋਰ ਬੜੀ ਖੁਸ਼ੀ ਦੀ ਗੱਲ ਹੈ 20 ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਾਬਾ ਜੀ ਨੇ ਜਿਹੜੇ ਇੱਕ ਚੌਂਕੜੇ ਦੇ ਵਿੱਚ ਸਤਿਗੁਰੂ ਵਰਸਾ ਜੀ ਦਾ ਪੂਰੀ ਗੁਰਬਾਣੀ ਦਾ ਅਖੰਡ ਪਾਠ ਕਰਦਾ। ਬਾਬਾ ਰਾਜਾ ਸਿੰਘ ਜੀ। ਬਾਬਾ ਰਾਜਾ ਸਿੰਘ ਜੀ। ਬਾਬਾ ਰਾਜਾ ਸਿੰਘ ਜੀ ਕਿੱਥੋਂ ਕਿੱਥੋਂ ਕਾਲ ਚਲਾਨੀ ਤੋਂ ਜੀ? ਕਾਲ ਚਲਾਨੀ। ਠੀਕ ਹੈ ਜੀ। ਪਰਮਾਤਮਾ ਸਤਮਾਤਮਾ ਸੇ ਬਹੁਤ ਵਧੀਆ ਉੱਚਾਕਾਰ ਜੈ ਇਸ ਅਸਤ ਵੱਲੋਂ ਮਹਾਰਾਣੀ ਜੀ ਨੇ ਬੜਾ ਜੈਸਤ ਜੀ। ਵਾਹਿਗੁਰੂ ਜੀ ਕਾ ਖਾਲਸਾ। ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਸੇ ਵਾਹਿਗੁਰੂ ਜੀ ਕੀ ਫਤਿਹ ਅੱਜ ਬੜਾ ਖੁਸ਼ੀ ਦਾ ਦਿਨ ਹੈ ਜੀ ਮਹਾਰਾਜ ਜੋ ਹੀਰਾ ਮਹਿਲ ਦੀ ਲੜਾਈ ਸੀ ਕੁਝ ਸ਼ਰਾਰਤੀ ਅੰਸਰਾਂ ਨੇ ਜੋ ਗੁਰੂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਸੀ ਇੱਥੇ ਛੋਵਵ ਸੀ ਉਹਨੂੰ ਆਪਣੀ ਰਚਨਾ ਦੇ ਕੇ ਨਵੀਂ ਤੇ ਸਾਜਿਸ਼ ਰਚ ਕੇ ਇਥੋਂ ਗੁਰੂ ਮਹਾਰਾਜ ਸਾਹਿਬ ਦਾ ਪ੍ਰਕਾਸ਼ ਹੈ ਜਿਹੜੀ ਉਹਦੀ ਬੇਅਦਵੀ ਕਰਕੇ ਇਥੋਂ ਸ਼ਿਫਟ ਕਰਤਾ ਸੀ ਹੁਣ ਸਾਡੀ ਜਿਹੜੀ ਲੜਾਈ ਸੀ ਅਦਾਲਤਾਂ ਚ ਲੜਾਈ 24 ਸਾਲ ਬਾਈ ਗੁਰਮੀਤ ਸਿੰਘ ਜੀ ਜੱਥੇਦਾਰ ਰੁਤਮ ਸਿੰਘ ਜਾ ਸਾਡੇ ਵਕੀਲ ਸਾਹਿਬ ਸੋਢੀ ਸਾਹਿਬ ਸਾਡੀ ਕੁਲਵੰਤ ਜੀ ਆਪ ਜੀ ਦੀ ਵੀ ਇਹ ਲੜਾਈ ਵਿੱਚ ਸ਼ਾਮਲ ਰਹੇ ਹੋ ਤੇ ਇਹ ਲੜਾਈ ਲੜਨ ਤੋਂ ਬਾਅਦ ਜਿਹੜੀ ਲੜਾਈ ਜਿੱਤੀ ਹੈ ਇਹ ਮੂੜੂ ਮੋੜ ਜਿਹੜੇ ਸਿਸ਼ੋਭਤ ਹੋਏ ਨੇ ਗੁਰੂ ਮਹਾਰਾਜ ਆਪਣੀ ਜਗ੍ਹਾ ਤੇ ਆਏ ਨੇ ਇਹ ਬੜਾ ਖੁਸ਼ੀ ਵਾਲਾ ਦਿਨ ਹੈ ਭਾਗਾ ਵਾਲਾ ਦਿਨ ਹੈ ਸ਼ਾਈ ਪਰਿਵਾਰ ਲਈ ਵੀ ਔਰ ਨਾਬਾ ਲਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਹੀਰਾਬਹਿਲ ਨਾਬਾ ਦੇ ਵਿੱਚ ਖੜਿਆ ਜਿੱਥੇ 24 ਸਾਲ ਪਹਿਲਾਂ ਗੁਰਦੁਆਰਾ ਸਰੋਪਾ ਸਾਹਿਬ ਦੀ ਬੀਅਰ ਵੀ ਕੀਤੀ ਗਈ ਸੀ ਨਾਲ ਜੋ ਲੋਕ ਰਹੇ ਨੇ ਤੇ ਸਭ ਤੋਂ ਵੱਡੀ ਖੁਸ਼ਖਬਰੀ ਹੈ ਵੀ ਅੱਜ ਉੱਥੇ ਗੁਰੂ ਗ੍ਰੰਥ ਸਾਹਿਬ ਸ਼ੁਸ਼ੁਭਤ ਹੋ ਗਏ ਸਿੱਖ ਰਿਆਸਤ ਦਾ ਇਹ ਰਿਆਸਤ ਹੈ ਨਾ ਬਾ ਅੱਜ ਫੇਰ ਸਿੱਖ ਰਿਆਸਤ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਉਹ ਮਹਿਲ ਦੇ ਵਿੱਚ ਆ ਕੇ ਸ਼ੁਸ਼ੋਭਤ ਹੋਗੇ ਉਮੀਦ ਕਰਦਿਆਂ ਆਪ ਆ ਕੇ ਇੱਥੇ ਦਰਸ਼ਨ ਕਰੋਗੇ ਆ ਸ਼ਾਹੀ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਹਿੰਮਤ ਕੀਤੀ ਇੱਥੇ ਗੁਰੂ ਸਾਹਿਬ ਨੂੰ ਸ਼ੁਸ਼ੋਭਤ ਕਰਨ ਦੀ ਉਹਨਾਂ ਨੇ ਉਹ ਗੁਰੂ ਘਰ ਬਹੁਤ ਸੁੰਦਰ ਸਜਾਇਆ ਆਪਣਾ ਮਿਹਨਤ ਦੇ ਨਾਲ ਤੇ ਸ਼ਰਧਾ ਦੇ ਨਾਲ ਤੇ ਜਿਵੇਂ ਗੁਰੂ ਗ੍ਰੰਥ ਸਾਹਿਬ ਇੱਥੇ ਸ਼ੁਸ਼ੋਭਤ ਹੋਏ ਨੇ ਸਿੱਖ ਰਿਆਸਤ ਸਿੱਖ ਰਿਆਸਤੇ ਬਣੀ ਐ ਆਸ ਕਰਦਿਆਂ ਸਾਰੀ ਸਿੱਖ ਸੰਗਤ ਗੁਰੂ ਦੇ ਪੈ ਦੇ ਵਿੱਚ ਆ ਕੇ ਇਹਨੂੰ ਸਿੱਖ ਰਿਆਸ ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਹੈ ਉਹਨੂੰ ਸਿੱਖ ਰਿਆਸ ਦਾ ਰੂਪ ਦੇ ਵਿੱਚ ਲੈ ਕੇ ਆਉਣਗੇ ਔਰ ਜੋ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ ਜਾਣੇ ਜਾਣ ਜਾੜੇ ਉਹਨਾਂ ਨੂੰ ਵਾਹਿਗੁਰੂ ਆਪ ਸਮਤ ਬਖਸ਼ੇ ਕਿਰਪਾ ਕਰੇ ਉਹਨਾਂ ਤੋਂ ਵੀ ਉਹਨਾਂ ਨੂੰ ਸਮਤ ਆਜੇ ਵੀ ਜਿਹੜੇ ਬੇਅਦਬੀ ਕਰਨ ਵਾਲੇ ਨਹੀਂ ਰਹੇ ਤਾਂ ਤੁਸੀਂ ਕਿੱਥੇ ਰਹਿ ਜਾਓਗੇ ਸੋ ਮੈਂ ਬੇਨਤੀ ਕਰਦਾ ਆ ਪੂਰੇ ਪੰਜਾਬ ਦੇ ਸੰਗਤ ਨੂੰ ਜੇ ਸਿੱਖ ਰਾਜ ਰਾਜ ਨਹੀਂ ਦੇਖਣੀ ਹੈ ਤਾਂ ਨਾਬੇ ਦੇ ਵਿੱਚ ਹੀਰਾ ਮਹਿਲਾ ਕੇ ਦਰਸ਼ਨ ਕਰਕੇ ਜਾਓ ਤੁਸੀਂ ਅਹਿਸਾਸ ਕਰੋਗੇ ਵੀ ਸਿੱਖ ਰਾਜ ਇੱਕ ਕਿੰਨਾ ਬੜਮੁੱਲਾ ਰਾਜ ਸੀ ਜੋ ਸਾ ਤੋਂ ਵਿਸਰ ਗਿਆ ਇਤਿਹਾਸ ਕਰਦੇ ਹੋ ਪ੍ਰਮਾਤਮਾਗੇ ਅਰਦਾਸ ਕਰਦੇ ਆ ਵੀ ਉਹ ਸਾਨੂੰ ਦੁਬਾਰੇ ਬਖਸ਼ ਕਿਰਪਾ ਕਰੋ ਸਿੱਖ ਸੰਗਤ ਤੇ ਪੰਜਾਬੀਆਂ ਤੇ ਸਭ ਨੂੰ ਪੰਜਾਬੀ ਆਤੇ ਇਹ ਕੋਣਾ ਨੂੰ ਮਾਨ ਹਾਸਲ ਹੋ ਜੇ ਸਾਨੂੰ ਆਪਣੀ ਜ਼ਿੰਦਗੀ ਚ ਮਾਨ ਹਾਸਲ ਹੋ ਜੇ ਕਿ ਅਸੀਂ ਸਿੱਖ ਰਿਆਸਤ ਦੇ ਵਿੱਚ ਜਿਉਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਨਾਬਾ ਦੇ ਹੀਰਾ ਮਹਿਲ ਵਿਖੇ ਪਹੁੰਚਿਆ ਜਿੱਥੇ ਕਿ ਗੁਰਦੁਆਰਾ ਸਰੂਪਾ ਸਾਹਿਬ ਕਰੀਬ 24 ਸਾਲ ਪਹਿਲਾਂ ਇਥੋਂ ਮਰੇ ਸਰੂਪ ਨੀਚੇ ਚਲੇ ਗਏ ਸੀ ਅੱਜ 24 ਸਾਲ ਬਾਅਦ ਉਹੀ ਮਰੇ ਸਰੂਪ ਗੁਰਦੁਆਰਾ ਸਰੂਪਾ ਸਾਹਿਬ ਜਿਹੜਾ ਖੀਰਾ ਮਹਿਲ ਦੇ ਵਿੱਚ ਹੈ ਉੱਥੇ ਸਥਾਪਿਤ ਹੋਏ ਨੇ ਸਾਨੂੰ ਬਹੁਤ ਅਸੀ ਧੰਨਵਾਦੀਆਂ ਮਹਾਰਾਜਾ ਪਰਿਵਾਰ ਦੇ ਜਿਨ੍ਹਾਂ ਨੇ ਆ ਕੇ ਦੁਬਾਰਾ ਇਸ ਮਹਿਲ ਨੂੰ ਫੇਰ ਦੁਬਾਰਾ ਜਗਮਗ ਕੀਤਾ ਹੈ ਅਤੇ ਇਸ ਮਹਾਰਾ ਸਰੂਪ ਨੂੰ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ ਸਮੂਹ ਸੰਗਤ ਅਤੇ ਸਿੱਖ ਰਿਆਸਤ ਨੂੰ ਦੁਬਾਰਾ ਜਿੰਦਾ ਕੀਤਾ ਇਸ ਲਈ ਇਸ ਕਰਕੇ ਇਹ ਮਹਾਰਾਜਾ ਸਾਹਿਬ ਦੇ ਪਰਿਵਾਰ ਨੂੰ ਤਹਿ ਦਰੋ